ਆਉਣ ਕਰਕੇ ਨਾ ਇਹਦਾ ਨਾਮ ਬਣ ਗਿਆ।
ਅੱਜ ਦੀ ਵੀਡੀਓ ਹੈਗੀ ਆ ਜੀ ਪਿੰਡ ਛਰੀਂ ਵਾਲਾ ਬਰਾੜ, ਗੁਰੂ ਹਰਸਹਾਏ ਦੇ ਲਾਗੇ। ਤੇ ਸਾਹਮਣੇ ਸਕਰੀਨ ਤੇ ਤੁਸੀਂ ਜਿਹੜਾ ਬੁੱਲ ਦੇਖ ਰਹੇ ਹੋ, ਇਹ ਡਾਇਰੈਕਟ ਕ੍ਰੋਸਿੰਗ ਵਾਸਤੇ ਛੱਡਿਆ ਜਾਂਦਾ। ਜੇ ਤੁਸੀਂ ਮੱਝ ਕ੍ਰੋਸ ਕਰਾਉਣੀ ਆ, ਤੁਸੀਂ ਕਰਾ ਸਕਦੇ ਹੋ। ਇਹਦਾ ਸੀਮਨ ਤਾਂ ਨਹੀਂ ਹੈਗਾ। ਮੱਝ ਕ੍ਰੋਸ ਕਰਾਉਣ ਵਾਸਤੇ ਤੁਸੀਂ, ਆਪਾਂ ਨੰਬਰ ਵਿੱਚ ਦਵਾਂਗੇ, ਉਸ ਨੰਬਰ ਤੇ ਤੁਸੀਂ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ। ਤੇ ਜਿਹੜੇ ਮੇਰੇ ਵੀਰ YouTube channel ਤੇ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਜਿਹੜੇ ਮੇਰੇ ਵੀਰ Facebook page ਤੇ ਵੀਡੀਓ ਦੇਖ ਰਹੇ ਹੋ, ਪੇਜ ਨੂੰ ਕਰ ਲਓ ਫਾਲੋ। ਤੇ ਇਹਦੇ ਬਾਰੇ ਜਾਣਕਾਰੀ ਜਿਹੜੀ ਆਪਾਂ ਉੱਥੇ ਜੇ ਕਰਿਓ, ਬਾਈ ਤੋਂ ਲੈ ਲਾਂਗੇ। ਆ ਦੇਖੋ ਜੀ, ਪੂਰੀ ਫੁੱਲ ਮਾਰਕਿੰਗ, ਬਹੁਤ ਸੋਹਣਾ ਬੁੱਲ ਆ। ਤੇ ਡਾਇਰੈਕਟ ਕ੍ਰੋਸ ਤੁਸੀਂ ਮੱਝਾਂ ਜਿਹੜੀਆਂ ਇਹ ਤੋਂ ਕਰਵਾ ਸਕਦੇ ਹੋ। ਚੰਗੀ ਬਰੀਡ ਆ। ਤੇ ਇਹ ਕਿਹੜੇ ਸੀਮਨ ਦਾ, ਉਹ ਆਪਾਂ ਬਾਈ ਨਾਲ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਇਹਦੇ ਬਾਰੇ ਦਿਓ ਡਿਟੇਲ।
ਇਹ ਬੁੱਲ ਜੀ ਸਰਕਾਰੀ ਸੀਮਨ ਦਾ, ਨਾਭੇ ਵਾਲੇ ਦਾ, 507 ਦਾ ਜੀ।
ਠੀਕ ਆ ਜੀ।
ਹਾਂਜੀ।
ਤੇ ਇਹ ਕਿਵੇਂ ਡਾਇਰੈਕਟ ਕ੍ਰੋਸ ਵਾਸਤੇ?
ਹਾਂਜੀ, ਡਾਇਰੈਕਟ ਕ੍ਰੋਸਿੰਗ ਵਾਸਤੇ ਇਹ ਛੱਡਾਂਗੇ ਜੀ।
ਠੀਕ ਆ, ਸੀਮਨ ਤਾਂ ਨਹੀਂ ਹੈਗਾ?
ਨਹੀਂ, ਸੀਮਨ ਨਹੀਂ ਹੈ ਜੀ, ਤਿਆਰ ਕੀਤਾ ਜੀ।
ਠੀਕ ਆ ਜੀ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ, ਜਿਹੜੇ ਨੰਬਰ ਤੇ ਫੋਨ ਕਰਕੇ ਕੋਈ ਇੱਥੇ ਮਿਲ ਸਕੇ?
ਹਾਂਜੀ, 9814215670 ਜੀ।
ਠੀਕ ਆ ਜੀ।
ਹਾਂਜੀ।
ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਜੇ ਤੁਸੀਂ ਮੱਝ ਕ੍ਰੋਸ ਕਰਾਉਣੀ ਆ ਕੋਈ, ਕਰਾ ਸਕਦੇ ਹੋ। ਥੋੜਾ ਇੱਧਰ ਨੂੰ ਗੇੜਾ ਘੁਮਾ ਕੇ ਪਰਾਂ ਨੂੰ ਮੂੰਹ ਕਰ ਦਿਓ, ਟੈਸਟੀਕਲ ਵਿਖਾ ਦਿੰਦੇ। ਪੂਰੀ ਮਾਰਕਿੰਗ ਦੇਖ ਸਕਦੇ ਹੋ, ਪੂਰਾ ਘੈਂਟ ਬੁੱਲ ਆ। ਆ ਦੇਖੋ ਜੀ ਟੈਸਟੀਕਲ, ਬਹੁਤ ਚੰਗੇ ਜਿਹੜੇ ਬੱਚੇ ਪਾਊਗਾ। ਆ ਦੇਖੋ ਜੀ, ਮਾਰਕਿੰਗ ਪੂਰੀ ਫੁੱਲ। ਪਿੱਠ ਪੁੜਾ ਦੇਖੋ, ਪੂਰਾ ਘੈਂਟ ਬੁੱਲ ਬਣਨ ਵਾਲਾ। ਅਜੇ ਉਮਰ ਬਿਲਕੁਲ ਛੋਟੀ ਆ। ਉਮਰ ਕਿੰਨੀ ਹੈ ਇਹਦੀ?
ਉਮਰ ਇਹ 3 ਸਾਲ ਹੋਣਾ ਜੀ ਅਕਤੂਬਰ ਦੇ ਵਿੱਚ।
ਅਜੇ ਅਕਤੂਬਰ 'ਚ 3 ਸਾਲਾਂ ਦਾ।
ਦੋ ਦੰਦ ਹੋਏ ਜੀ ਹਜੇ ਹੁਣ।
ਠੀਕ ਆ ਜੀ।
ਹਾਂਜੀ।
ਤੇ ਆਹ ਦੇਖੋ ਜੀ ਤੁਸੀਂ, ਸਿੰਗ ਪੂਰਾ ਅਜੇ ਮੋੜ ਰਿਹਾ ਅਜੇ ਬੱਚਾ, ਤੇ ਅੱਖ ਉੱਖ ਜਿਹੜੀ ਬਹੁਤ ਸੋਹਣੀ ਆ। ਪਿਓਰ ਨੀਲੀ ਰਾਵੀ ਦਾ ਬੁੱਲ ਆ ਜੀ ਫੁੱਲ। ਤੇ ਬਹੁਤ ਵੱਡੀ ਸੁਵਿਧਾ ਜਿਹੜੀ ਮਿਲ ਰਹੀ ਆ, ਮੱਝਾਂ ਕ੍ਰੋਸ ਤੁਸੀਂ ਕਰਵਾ ਸਕਦੇ ਹੋ। ਬਹੁਤ ਸੋਹਣਾ ਬੁੱਲ, ਖੜਨੀ ਖੁੜਨੀ ਤੁਸੀਂ ਦੇਖ ਸਕਦੇ ਹੋ। ਚੰਗੇ ਬੱਚੇ ਜਿਹੜੇ ਪੈਦਾ ਕਰੂਗਾ, ਚੰਗੀ ਬਰੀਡ ਤਿਆਰ ਕਰੂਗਾ। ਆ ਦੇਖੋ ਜੀ, ਮਾੜਾ ਜਿਹਾ ਤੋਰਿਓ ਗਾਂਹ ਨੂੰ, ਘੁਮਾ ਕੇ ਉਧਰ ਨੂੰ ਲੈ ਜਾ ਜੀ। ਦੇਖੋ ਕਿੱਡੇ ਕੰਪੀਟੀਸ਼ਨ 'ਚ ਖੜਨ ਵਾਲਾ ਬੁੱਲ ਹੈ। ਤੇ ਡਾਇਰੈਕਟ ਕ੍ਰੋਸਿੰਗ ਤੁਹਾਨੂੰ ਮਿਲ ਰਹੀ ਹੈ, ਬਹੁਤ ਵੱਡੀ ਸੁਵਿਧਾ। ਉਧਰ ਨੂੰ ਲੈ ਜਾਓ ਪਰਾਂ ਨੂੰ, ਉਧਰੋਂ ਮੋੜ ਲਿਆ ਜੀ। ਬਹੁਤ ਵੱਡੀ ਸੁਵਿਧਾ ਮਿਲ ਰਹੀ ਆ। ਤੁਸੀਂ ਕਿਤੋਂ ਵੀ ਆਉਣਾ, ਫੋਨ ਕਰਕੇ ਗੱਲਬਾਤ ਕਰਕੇ ਤੁਸੀਂ ਮੱਝ ਲਿਆ ਸਕਦੇ ਹੋ। ਤੇ ਕ੍ਰੋਸਿੰਗ ਫੀਸ ਕੀ ਹੋਊਗੀ, ਉਹ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਬੁੱਲ ਤੁਹਾਨੂੰ ਪਤਾ ਸਾਹਮਣੇ ਕਿਵੇਂ ਰੱਖਣੇ। ਤੇ ਆਹ ਦੇਖ ਸਕਦੇ ਹੋ, ਬਹੁਤ ਚੰਗਾ ਬੁੱਲ ਹੈ ਜੀ, ਠੰਡਾ ਵੀ ਹੈ, ਚੰਗੇ ਬੱਚੇ ਪੈਦਾ ਕਰੂਗਾ। ਤੇ ਜਿਹੜੇ ਮੇਰੇ ਵੀਰ ਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਧੰਨਵਾਦ ਜੀ।